ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਜੀ ਆਪਣੀ ਜ਼ੁਬਾਨੀ ਪਾਕ ਤੋਂ ਸੂਹੀ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਘਰ ਤੀਜਾ ਤੀਜੇ ਸੁਰਤਾਲ ਦੇ ਅੰਦਰ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸੰਸਾਰ ਤੋਂ ਤਰਨਾ ਕਿਵੇਂ ਆ, ਸੰਸਾਰ ਭਿਅੰਕਰ ਕਿੰਨਾ ਕੁ ਹੈ। ਅਗਰ ਤੂੰ ਉਪਰਾਲਾ ਨਹੀਂ ਕੀਤਾ, ਯਤਨਸ਼ੀਲ ਨਹੀਂ ਹੋਇਆ, ਪ੍ਰਬੰਧ ਕੋਈ ਨਹੀਂ ਕੀਤਾ, ਇਹਦੇ ਅੰਦਰ ਡੁੱਬ ਜਾਵੇਂਗਾ, ਨਸ਼ਟ ਹੋ ਜਾਵੇਂਗਾ, ਤਰਿਆ ਨਹੀਂ ਜਾਣਾ। ਮਹਾਰਾਜ ਸੱਚੀ ਸਰਕਾਰ ਸਾਨੂੰ ਉਪਦੇਸ਼ ਦਿੰਦਿਆਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨ ਵਾਸਤੇ, ਸੰਸਾਰੀ ਪਦਾਰਥਾਂ ਤੋਂ ਹੋੜਨ ਵਾਸਤੇ ਸਾਨੂੰ ਜੋ ਬਚਨ ਕਰਦੇ ਨੇ, ਦਿਆਲੂ ਕਿਰਪਾਲੂ ਸਤਿਗੁਰੂ ਉਸ ਮਾਲਕ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ। ਉਹ ਪਰਿਪੂਰਨ ਪਰਮਾਤਮਾ ਅਦੁੱਤੀ ਇੱਕ ਹੈ, ਜਿਸ ਵਰਗਾ ਦੂਜਾ ਕੋਈ ਹੈ ਹੀ ਨਹੀਂ ਹੈ। ਕੁੱਲ ਕਾਇਨਾਤ ਦੀ ਗਿਣਤੀ ਇੱਕ ਤੋਂ ਆਰੰਭ ਹੋ ਕੇ ਦੂਜਾ ਗਿਣਤੀ ਵਿੱਚ ਆਉਂਦਾ ਹੈ। ਇੱਕ ਤੋਂ ਪਹਿਲਾਂ ਕੁਝ ਵੀ ਦਿਸਦਾ ਨਹੀਂ, ਕੁਝ ਵੀ ਸਮਝ ਨਹੀਂ ਆਉਂਦਾ, ਇੱਕ ਤੋਂ ਪਹਿਲਾਂ ਕੁਝ ਹੈ ਹੀ ਨਹੀਂ। ਉਸ ਇੱਕ ਪਰਿਪੂਰਨ ਪਰਮਾਤਮਾ ਨੇ ਸੰਸਾਰ ਨੂੰ ਰਚਨ ਵਾਸਤੇ, ਸੰਸਾਰ ਨੂੰ ਭੁਕਸ਼ਿਤ ਕਰਨ ਵਾਸਤੇ ਓੰਕਾਰ ਦੇ ਦੁਆਰਾ ਪਸਾਰਾ ਪਸਾਰਿਆ, ਉਤਪਤੀ ਕੀਤੀ, ਬਨਾਵਟ ਬਣਾਈ ਹੈ, ਬਣਤਰ ਬਣਾਈ ਹੈ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਓੰਕਾਰ ਦੇ ਦੁਆਰਾ ਪਰਿਪੂਰਨ ਉਤਪਤੀ ਕਰਦਾ ਹੈ ਤੇ ਸਾਰਿਆਂ ਲਈ ਚਾਨਣ ਮੁਨਾਰਾ ਹੈ, ਸਾਰਿਆਂ ਨੂੰ ਰੋਸ਼ਨੀ ਬਖਸ਼ਦਾ ਹੈ, ਸਾਰਿਆਂ ਨੂੰ ਪ੍ਰਕਾਸ਼ਨਹਾਰਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਪ੍ਰਕਾਸ਼ ਦੇਣ ਵਾਲਾ ਹੈ, ਉਹਦੇ ਵਿੱਚ ਅੰਧਕਾਰ ਕਦੇ ਨਹੀਂ ਆਉਂਦਾ। ਜਿਹੜਾ ਇੱਕ ਪਰਮਾਤਮਾ ਵਾਹਿਗੁਰੂ ਆ, ਉਹਦਾ ਨਾਸ਼ ਕਤਈ ਨਹੀਂ ਹੁੰਦਾ, ਕਿਉਂਕਿ ਉਹਦਾ ਨਾਸ਼ ਕਰਨ ਵਾਲਾ ਕੋਈ ਹੈ ਹੀ ਨਹੀਂ, ਉਦੋਂ ਪਹਿਲਾਂ ਕੋਈ ਹੈ ਹੀ ਨਹੀਂ।
ਉਹ ਆਪਣੇ ਆਪ ਤੋਂ ਹੈ। ਉਹ ਪਰਿਪੂਰਨ ਪਰਮਾਤਮਾ ਨਾਸ਼ ਰਹਿਤੇ ਸਤ ਸਰੂਪ ਏ। ਉਹਦਾ ਚਿੰਤਨ ਕੀਤਿਆਂ, ਸਿਮਰਨ ਕੀਤਿਆਂ ਹਿਰਦਿਆਂ ਦੇ ਵਿੱਚੋਂ ਅਗਿਆਨਤਾ ਦਾ ਅੰਧਕਾਰ ਮਿਟ ਕੇ ਹਿਰਦੇ ਦੇ ਅੰਦਰ ਪ੍ਰਕਾਸ਼ ਬਖਸ਼ ਦਿੰਦਾ ਹੈ, ਜਿੱਥੇ ਦਿਲ ਅੰਧਿਆਰੀ ਰਾਤ ਹੈ। ਜਦੋਂ ਕੋਈ ਚਿੰਤਨ ਕਰਦਾ ਹੈ, ਸਿਮਰਨ ਕਰਦਾ ਹੈ, ਗੁਰੂ ਦੀ ਕਿਰਪਾ ਪ੍ਰਾਪਤ ਹੁੰਦੀ ਹੈ, ਉਹਦਾ ਜੀਵਨ ਆਨੰਦਮਈ ਹੋ ਜਾਂਦਾ, ਉਹ ਆਨੰਦ ਸਰੂਪ ਹੋ ਜਾਂਦਾ ਹੈ। ਐਸੀ ਅਵਸਥਾ, ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਇਹ ਵੀ ਕਿਸੇ ਦੂਜੇ ਜਗ੍ਹਾ ਤੋਂ ਨਹੀਂ ਹੋ ਸਕਦੀ, ਇਹ ਵੀ ਪਰਮਾਤਮਾ ਤੋਂ ਹੋਵੇਗੀ, ਇੱਕ ਵਾਹਿਗੁਰੂ ਤੋਂ ਹੀ ਹੋਵੇਗੀ। ਉਹਦੀ ਕਿਰਪਾ ਦੇ ਨਾਲ ਹਿਰਦੇ ਚੋਂ ਅਗਿਆਨ ਜਾਣਾ ਹੈ, ਉਹਦੀ ਕਿਰਪਾ ਦੇ ਨਾਲ ਹਿਰਦੇ 'ਚ ਪ੍ਰਕਾਸ਼ ਹੋਣਾ ਹੈ, ਉਹਦੀ ਕਿਰਪਾ ਦੇ ਨਾਲ ਸੱਤ ਦੇ ਨਾਲ ਜੁੜਿਆ ਜਾਣਾ ਹੈ, ਉਹਦੀ ਕਿਰਪਾ ਦੇ ਨਾਲ ਸਤ ਸਰੂਪ ਹੋ ਜਾਣਾ ਹੈ। ਉਹਦੀ ਕਿਰਪਾ ਦੇ ਸਦਕਾ ਉਤਪਤੀ ਹੈ, ਉਹਦੀ ਕਿਰਪਾ ਦੇ ਸਦਕਾ ਪਰਵਰਿਸ਼ ਹੈ, ਉਹਦੀ ਕਿਰਪਾ ਦੇ ਸਦਕਾ ਸੰਸਾਰ ਤੋਂ ਜੀਵ ਨਿਰੰਕਾਰ ਵਿੱਚ ਸਮਿਲਤ ਹੋ ਜਾਂਦਾ ਹੈ ਔਰ ਉਹਦਾ ਮਿਲਾਪ ਉਹਦੀ ਕਿਰਪਾ ਨਾਲ ਹੈ। ਉਸ ਮਾਲਕ ਦਾ ਮੰਗਲ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਅਗਰ ਤੂੰ ਇਸ ਪਰਮਾਤਮਾ ਨਾਲ, ਐਸੇ ਵਾਹਿਗੁਰੂ ਨਾਲ, ਦਾਤਾਰ ਨਾਲ ਨਹੀਂ ਜੁੜਿਆ, ਤੇ ਜਿਹੜੇ ਸੰਸਾਰ ਦੇ ਮਗਰ ਭੱਜਾ ਫਿਰਦਾ ਹੈ, ਪਕੜ ਵਿੱਚ ਲਿਆਉਣਾ ਹੈ, ਜਿਹਦੇ ਮਗਰ ਮਗਰ ਦੌੜਦਾ ਹੈ, ਤੇ ਪਾਤਸ਼ਾਹ ਕਹਿੰਦੇ ਯਾਦ ਰੱਖੀਂ, ਇਹਨੇ ਤੈਨੂੰ ਨਸ਼ਟ ਕਰ ਦੇਣਾ। ਇਹ ਸੰਸਾਰ ਦੀ ਬਣਤਰ ਨੂੰ ਕਹਿੰਦੇ ਮਿਥਨ ਮੋਹ ਅਗਨ ਸੋਕ ਸਾਗਰ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਸੰਸਾਰ ਮਿਥਨ ਮਿਥਿਆ ਹੈ, ਇਹ ਨਸ਼ਟ ਹੋਣ ਵਾਲਾ ਹੈ, ਰਹਿਣ ਵਾਲਾ ਨਹੀਂ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਾਇਆ। ਮਹਾਰਾਜ ਕਹਿੰਦੇ ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ ਭਿਆਨਕ।
ਇਹ ਨਸ਼ਟ ਹੋਣ ਵਾਲੇ ਤੇ ਨਾ ਨਸ਼ਟ ਕਰ ਦੇਣਾ ਹੀ। ਜਿਹੜੇ ਮੋਹ ਦੇ ਮਗਰ ਲੱਗਾ ਹੈ ਨਾ, ਮਾਲਕ ਨੂੰ ਛੱਡ ਕੇ, ਵਾਹਿਗੁਰੂ ਨੂੰ ਛੱਡ ਕੇ ਪਦਾਰਥਾਂ ਦੇ ਮੋਹ ਦੇ ਮਗਰ ਦੌੜਦਾ ਹੈ, ਮਹਾਰਾਜ ਕਹਿੰਦੇ ਇਹ ਮਿੱਥਿਆ, ਨਸ਼ਟ ਹੋਣ ਵਾਲੇ। ਤੇ ਜਿਹਦੇ ਵਿੱਚ ਤੂੰ ਵਿਚਰਨਿਆ ਹੈ, ਸੰਸਾਰ ਦੇ ਵਿੱਚ ਸਰੀਰਕ ਤੌਰ ਤੇ ਪਦਾਰਥਾਂ ਦੀ ਪਕੜ ਲਈ ਵਿਚਰਨਿਆ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਅਗਨ ਸੋਕ ਸਾਗਰ, ਇਹ ਅਗਨੀ ਦਾ ਸਮੁੰਦਰ ਹੈ। ਤੇ ਜਿਹਦੇ ਤੋਂ ਅਗਨੀ ਤੋਂ ਜਿਵੇਂ ਸੇਕ ਮਿਲਦਾ ਹੈ, ਸੰਸਾਰ ਤੋਂ ਸ਼ੋਕ ਮਿਲਦਾ ਹੈ, ਗਮਗੀਨਤਾ ਮਿਲਦੀ। ਅਗਨੀ ਦੀ ਵਤ ਸਾੜਨ ਵਾਲਾ ਔਰ ਸੰਸਾਰ ਦੇ ਵਿੱਚੋਂ ਸ਼ੋਕ ਗਮਗੀਨਤਾ ਮਿਲਦੀ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਚੋਂ ਤਰਨ ਲਈ, ਇਹਦੇ ਚੋਂ ਉਭਰਨ ਦੇ ਲਈ ਪ੍ਰਭੂ ਦੇ ਹਜ਼ੂਰ, ਇੱਕ ਪਰਮਾਤਮਾ ਦੇ ਹਜ਼ੂਰ ਅਰਜ਼ੋਈ ਕਰ, ਕਰ ਕਿਰਪਾ ਉਦਰ ਹਰ ਨਾਗਰ ਹੀ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਬਰਸਾਓ, ਮੈਂ ਉਦਰ ਇਹਦੇ ਤੋਂ ਤਰਨਾ ਕਰਾਂ। ਹਰੀ ਪਰਮਾਤਮਾ ਵਾਹਿਗੁਰੂ, ਇਹ ਸੰਸਾਰ ਸਮੁੰਦਰ ਤੋਂ ਮੈਂ ਤਰ ਜਾਵਾਂ, ਮੇਰੇ ਤੇ ਕਿਰਪਾ ਕਰੋ, ਨਹੀਂ ਤੇ ਤਰਿਆ ਨਹੀਂ ਜਾਣਾ ਤੇਰੀ ਕਿਰਪਾ ਤੋਂ ਬਗੈਰ, ਇਹਦੇ ਤੋਂ ਪਾਰ ਨਹੀਂ ਉਤਰਿਆ ਜਾਣਾ। ਔਰ ਕਿਜ ਨਾ ਬੁੱਝੈ ਕਿਜ ਨਾ ਸੁਝੈ, ਦੁਨੀਆ ਗੁੱਝੀ ਭਾਹਿ। ਦੁਨੀਆ ਦੇ ਅੰਦਰ ਤ੍ਰਿਸ਼ਨਾ ਦੀ, ਦੁਨੀਆ ਦੇ ਅੰਦਰ ਈਰਖਾ ਦੀ ਅੱਗ ਮੱਚਦੀ ਏ, ਗੁਪਤ ਰੂਪ ਦੇ ਅੰਦਰ, ਅੰਦਰੋਂ ਜਲਾਈ ਜਾਂਦੀ ਏ, ਸਾੜੀ ਜਾਂਦੀ ਏ, ਗੁਰੂ ਤੋਂ ਬਗੈਰ ਇਹ ਬੁਝਦੀ ਨਹੀਂ। ਮਹਾਰਾਜ ਸਾਹਿਬ ਕਿਰਪਾ ਕਰਦੇ ਨੇ ਭਗਤ ਸਾਹਿਬ ਬਾਬਾ ਫਰੀਦ ਜੀ, ਕਹਿੰਦੇ ਸਾਈਂ ਮੇਰੇ ਚੰਗਾ ਕੀਤਾ, ਮੇਰੇ ਮਾਲਕ ਨੇ ਅੱਛਾ ਕੀਤਾ ਹੈ ਕਿ ਕਿ ਮੇਰੇ ਤੇ ਕਿਰਪਾ ਕਰ ਦਿੱਤੀ, ਮੈਨੂੰ ਬਚਾ ਲਿਆ। ਅੰਦਰ ਦੀ ਅਗਨੀ ਜਲਾ ਕੇ ਸਭ ਕੁਝ ਨਸ਼ਟ ਕੀਤੀ ਜਾਂਦੀ। ਸਾਈਂ ਮੇਰੇ ਚੰਗਾ ਕੀਤਾ, ਨਹੀਂ ਤਾਂ ਹੰ ਭੀ ਦੱਝਾਂ ਜਾਏ, ਨਹੀਂ ਤੇ ਮੈਂ ਵੀ ਮੱਚ ਜਾਂਦਾ ਇਹਦੇ ਵਿੱਚ। ਜਿਹੜੀ ਅਗਨੀ ਦੇ ਵਿੱਚ ਸੰਸਾਰ ਸੜ ਰਿਹਾ, ਇਹਦੇ ਵਿੱਚ ਮੈਂ ਵੀ ਮੱਚ ਜਾਂਦਾ। ਮੈਂ ਨਿਰੰਕਾਰ ਨਾਲ ਜੁੜ ਗਿਆ, ਮਾਲਕ ਨਾਲ ਜੁੜ ਗਿਆ ਤੇ ਮੇਰੇ ਮਾਲਕ ਨੇ ਮੈਨੂੰ ਚੰਗਾ ਕੀਤਾ, ਬਚਾ ਲਿਆ, ਚੰਗਾ ਕੀਤਾ, ਆਪਣੇ ਨਾਲ ਲਾ ਲਿਆ, ਆਪਣਾ ਮਾਰਗ ਬਖਸ਼ ਦਿੱਤਾ ਹੈ। ਉਹਦੇ ਤੇ ਚੱਲ ਕੇ ਇਹਦੇ ਵਿੱਚੋਂ ਮੇਰਾ ਬਚਾਓ ਹੋ ਗਿਆ। ਵਾਹਿਗੁਰੂ ਮੇਰੇ ਤੇ ਕਿਰਪਾ ਕਰ, ਉਧਰ ਮੈਂ ਇਹਦੇ ਵਿੱਚੋਂ ਬਚ ਸਕਾਂ। ਹਰੀ ਪਰਮਾਤਮਾ, ਇਹ ਸੰਸਾਰ ਸਮੁੰਦਰ ਤੋਂ ਮੈਂ ਤਰ ਸਕਾਂ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੂ ਤਾਰਨ ਹਾਰੀ। ਮਹਾਰਾਜ ਸੱਚੇ ਪਾਤਸ਼ਾਹ ਇਹ ਸੰਸਾਰ ਦੇ ਵਿੱਚ ਬੜੀਆਂ ਲਹਿਰਾਂ ਉਪਜਦੀਆਂ ਨੇ, ਇੱਥੇ ਬੜੀਆਂ ਲਹਿਰਾਂ ਤੇ ਬੜੇ ਪ੍ਰਕਾਰ ਦੀ ਅਗਨੀ ਆ। ਮਾਤਾ ਦੇ ਉਦਰ ਦੇ ਅੰਦਰ ਜਠਰਾਗਣੀ ਤੋਂ ਤੁਸਾਂ ਨੇ ਸਿਮਰਨ ਦੇ ਕੇ ਬਚਾ ਲਿਆ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹਿ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ। ਇਸ ਸਾਗਰ ਦੇ ਅੰਦਰ ਜਿਹੜਾ ਅਗਨ ਸੋਖ ਸਾਗਰ ਏ, ਇਹਦੇ ਵਿੱਚ ਬੜੀਆਂ ਲਹਿਰਾਂ ਨੇ ਉਪਜਦੀਆਂ, ਵਿਕਾਰਾਂ ਦੀਆਂ, ਦੁਰਾਚਾਰ ਦੀਆਂ, ਬਦਫੈਲੀਆਂ ਦੀਆਂ। ਤਾਰੋ ਤਾਰਨ ਹਾਰੇ, ਇਹ ਤਾਰਨ ਵਾਲੇ ਪਰਿਪੂਰਨ ਪਰਮਾਤਮਾ, ਤਰਿਆ ਤਾਂ ਜਾਣਾ ਜੇ ਤੁਸੀਂ ਤਾਰੋ, ਤੁਸੀਂ ਕਿਰਪਾ ਕਰੋ, ਤੁਸੀਂ ਮਿਹਰ ਵਰਸਾਓ। ਤੁਹਾਡੀ ਮਿਹਰ ਤੋਂ ਬਗੈਰ ਨਹੀਂ। ਕਲ ਤਾਤੀ ਠੰਡਾ ਹਰ ਨਾਉ। ਕਲਯੁਗ ਦੇ ਪਾਪ, ਕਲਯੁਗ ਦੇ ਜੀਵ ਤਪਦੇ ਤਪਾਉਂਦੇ ਨੇ। ਮਹਾਰਾਜ ਕਹਿੰਦੇ ਸਿਮਰ ਸਿਮਰ ਸਦਾ ਸੁਖ ਪਾਓ। ਇਸ ਸੰਸਾਰ ਵਿੱਚ ਸਿਮਰਨ ਕਰ, ਤਨ ਕਰਕੇ ਮਨ ਕਰਕੇ, ਯਾਦ ਹੋਵੇ ਪਰਮਾਤਮਾ ਦੀ ਮਨ ਅੰਦਰ ਤਨ ਅੰਦਰ, ਤੇ ਸੁੱਖ ਦੀ ਪ੍ਰਾਪਤੀ ਹੋਵੇਗੀ। ਪਰਮਾਤਮਾ ਤੋਂ ਦੂਰ ਜਾ ਕੇ ਸੁੱਖ ਨਹੀਂ ਮਿਲਣਾ। ਆਤਸ ਦੁਨੀਆ ਖੁਨਕ ਨਾਮ ਖੁਦਾਇਆ। ਦੁਨੀਆ ਤਪਦੀ, ਜੀਵ ਤਪਦੇ, ਜੀਵਾਂ ਦੇ ਮਨ ਤਪਦੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਮਹਾਰਾਜ ਮਿਹਰ ਕਰਦੇ, ਇੱਥੇ ਤਪਦਾ ਹੈ ਸਭ ਕੁਝ, ਬਚਣਾ ਤੇ ਪ੍ਰਭੂ ਵੱਲ ਨੂੰ ਤੁਰ। ਸੰਸਾਰ ਦੇ ਵਿੱਚ ਤੁਰੇਗਾ, ਜੁੜੇਗਾ ਤਾਂ ਬਚੇਗਾ। ਮਿਥਿਆ ਮੋਹ ਮਗਨ ਥੀ ਰਹਿਆ, ਝੂਠ ਸੰਗ ਲਪਟਾਨਾ। ਮਿਥਿਆ ਦਿਸਦਾ ਹੈ, ਉਹਦੇ ਨਾਲ ਲੰਪਟ ਹੋਇਆ ਜੀਵ। ਮਹਾਰਾਜ ਕਹਿੰਦੇ ਨਾਨਕ ਦੀਨ ਸਰਣ ਕਿਰਪਾ ਨਿਧ, ਰਾਖ ਲਾਜ ਭਗਤਾਨਾ। ਹੇ ਮੇਰੇ ਮਾਲਕਾ, ਮੈਂ ਦੀਨ ਗਰੀਬ ਤੇਰੀ ਸ਼ਰਨ ਆਇਆ ਤੇ ਸਾਡੀ ਲਾਜ ਰੱਖ, ਸਾਨੂੰ ਬਚਾ, ਇਹ ਸੰਸਾਰ ਚੋਂ ਕੱਢ ਔਰ ਅਸੀਂ ਤਰ ਸਕੀਏ, ਸਾਡੇ ਤੇ ਕਿਰਪਾ ਕਰ। ਮਹਾਰਾਜ ਮਿਹਰ ਕਰਦੇ, ਜੇ ਬਚਣਾ ਤਰਨਾ ਤੇ ਸਾਹਿਬ ਕਹਿੰਦੇ ਆ ਚਰਨ ਕਮਲ ਸਰਨਾਏ ਨਾਰਾਇਣ। ਚਰਨ ਪਰਮਾਤਮਾ ਦੇ ਪ੍ਰਭੂ ਦੇ ਸ਼ਬਦ ਸਰੂਪ, ਉਸ ਦੇ ਬੋਲ, ਔਰ ਉਹਨਾਂ ਨਾਲ ਜੁੜ ਤੁਰ ਜਪ ਤਾਂ ਤੇਰਾ ਪਾਰ ਉਤਾਰਾ ਹੋਣਾ। ਉਹਦੇ ਬਚਨਾਂ ਰੂਪ ਚਰਨਾਂ ਦੀ ਸਰਣਾਇਣ, ਉਹਦੀ ਸ਼ਰਨ ਵਿੱਚ ਆ, ਤੇ ਫਿਰ ਉਹਦੀ ਸ਼ਰਨ ਵਿੱਚ ਆਵੇਂਗਾ, ਜਦ ਚਰਨਾਂ ਤੇ ਢਹਿ ਪਾਏਗਾ, ਪਰਿਪੂਰਨ ਪਰਮਾਤਮਾ ਤੈਨੂੰ ਗਲਵਕੜੀ ਵਿੱਚ ਲੈ ਲਵੇਗਾ।
ਚਰਨਾਂ ਤੋਂ ਉਠਾਲ ਕੇ ਪ੍ਰਭੂ ਦੇ ਕੋਲ ਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ ਸ਼ਰਨ ਆਏ। ਉਹਦੀ ਸ਼ਰਨ ਆ, ਜੋ ਸ਼ਰਨ ਵਿੱਚ ਆਉਂਦਾ ਹੈ, ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦੁੱਖ ਦੂਰ ਹੋਣਗੇ। ਔਰ ਕਿਹਦੀ ਸ਼ਰਨ ਹੈ? ਨਾਰਾਇਣ, ਜਿਹੜਾ ਨਰਾਂ ਨਰਾਂ ਦੇ ਵਿੱਚ ਆਉਣ ਵਾਲਾ, ਜਿਹੜਾ ਨਰਾਂ ਨਰਾਂ ਦੇ ਵਿੱਚ ਆਇਨ ਘਰ ਬਣਾ ਕੇ ਬੈਠਾ ਹੋਇਆ ਹੈ, ਜਿਹੜਾ ਨਰ ਆਇਨ ਨਾ ਪਲੱਸ ਆਇਨ, ਜਿਹਦੇ ਵਿੱਚ ਨਾ ਨਹੀਂ, ਆਇਨ ਮੈਨਾ ਹਨੇਰਾ, ਅਵਿਦਿਆ ਦੀ ਰਾਤ ਜਿਹਦੇ ਵਿੱਚ ਨਹੀਂ ਹੈ, ਅਵਿਦਿਆ ਰੂਪ ਅੰਧੇਰਾ ਨਹੀਂ ਹੈ, ਉਹ ਪਰਿਪੂਰਨ ਪਰਮਾਤਮਾ ਜਿਹੜਾ ਹਮੇਸ਼ਾ ਚਾਨਣਮਈ ਹੈ, ਚਾਨਣ ਮੁਰਾਰਾ ਹੈ, ਸਾਰਿਆਂ ਨੂੰ ਚਾਨਣ ਦੇਣ ਵਾਲਾ ਹੈ। ਉਸ ਦੇ ਨਾਲ ਜੁੜ, ਉਹਦੀ ਸ਼ਰਨ ਵਿੱਚ ਆ, ਫਿਰ ਜਾ ਕੇ ਗੱਲ ਬਣੇਗੀ, ਫਿਰ ਤੇਰਾ ਪਾਰ ਉਤਾਰਾ ਹੋਵੇਗਾ। ਉਹਦੇ ਚਰਨਾਂ ਦੀ ਸ਼ਰਨ ਵਿੱਚ ਆ, ਉਹਦੇ ਚਰਨ ਨੇ ਪ੍ਰਭੂ ਜੀ ਦੇ। ਔਰ ਪਿਆਰਿਓ, ਜਦੋਂ ਪ੍ਰਭੂ ਦੇ ਨਾਲ ਕੋਈ ਜੁੜਦਾ ਆ, ਉਹ ਆ ਸ਼ਬਦ। ਮਹਾਰਾਜ ਦੀਨਾ ਨਾਥ ਭਗਤ ਪਰਾਇਣ। ਮਹਾਰਾਜ ਦੀਨਾ ਦਾ ਅਰਥ ਹੈ ਗਰੀਬਾਂ, ਤੇ ਗਰੀਬਾਂ ਦਾ ਨਾਥ ਹੈ ਮਾਲਕ। ਹੇ ਮੇਰੇ ਵਾਹਿਗੁਰੂ, ਅਸੀਂ ਹਾਂ ਗਰੀਬ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ। ਹੌਸਲਾ ਹੀ ਤੈਨੂੰ ਵੇਖ ਕੇ ਮਿਲਦਾ ਕਿ ਤੂੰ ਆ ਗਿਆ, ਹੁਣ ਸਾਨੂੰ ਮਾਰਨ ਵਾਲਾ ਕੋਈ ਨਹੀਂ, ਪਛਾੜਨ ਵਾਲਾ ਕੋਈ ਨਹੀਂ। ਜਿੰਨਾ ਚਿਰ ਤੂੰ ਨਹੀਂ ਆਉਂਦਾ ਮੇਰੇ ਦਾਤਾ, ਓਨਾ ਚਿਰ ਸਾਨੂੰ ਕੋਈ ਨਹੀਂ ਪੁੱਛਦਾ। ਸੰਸਾਰ ਦਬਾਉਂਦਾ ਹੈ, ਸੰਸਾਰ ਮਿਟਾਉਣਾ ਚਾਹੁੰਦਾ ਹੈ, ਸਤਿਗੁਰੂ ਵੱਲ ਨੂੰ ਤੁਰੇ ਬਚਾਉਂਦਾ ਹੈ, ਉਭਾਰਦਾ ਹੈ। ਇਹ ਡਿੱਗਿਆਂ ਢੱਠਿਆਂ ਨੂੰ ਉਠਾਉਂਦਾ ਹੈ, ਉੱਪਰ ਉਠਾਉਂਦਾ ਹੈ, ਤੇ ਉਠਾ ਕੇ ਫਿਰ ਗਲਵਕੜੀ ਵਿੱਚ ਲੈ ਕੇ ਕਿਸੇ ਨੂੰ ਉਹਨੂੰ ਦੁੱਖ ਨਹੀਂ ਦੇਣ ਦਿੰਦਾ। ਮਹਾਰਾਜ ਤੂੰ ਔਰ ਸਾਰਿਆਂ ਦਾ ਮਾਲਕ ਏਂ। ਤੇ ਭਗਤ ਪਰਾਇਣ, ਜਿਹੜੇ ਭਗਤ ਆ ਨਾ, ਭਗਤੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਸੇਵਾ ਕਰਨ ਵਾਲੇ ਗੁਰਸਿੱਖ, ਮੇਰੇ ਵਾਹਿਗੁਰੂ ਜੀ, ਉਹਨਾਂ ਨੂੰ ਤੇਰਾ ਆਸਰਾ, ਪਰਾਇਣ, ਉਹ ਤੇਰੇ ਪਰਾਇਣ, ਤੇਰੇ ਆਸਰੇ ਰਹਿੰਦੇ ਨੇ। ਉਹ ਦੂਜਾ ਆਸਰਾ ਨਹੀਂ ਲੈਂਦੇ, ਉਹ ਦੂਜੇ ਦੇ ਕਿਸੇ ਦੀ ਮਦਦ ਨਹੀਂ ਲੈਂਦੇ। ਉਹ ਕਹਿੰਦੇ ਜੋ ਹੋਣਾ ਹੈ, ਜੋ ਮੇਰੇ ਵਾਹਿਗੁਰੂ ਨੇ ਚਾਹਿਆ, ਮੇਰੇ ਵਾਹਿਗੁਰੂ ਨੇ ਚਾਹਿਆ ਤੇ ਤਾਂ ਹੈ। ਪ੍ਰਹਿਲਾਦ ਦੇ ਪਿਤਾ ਨੇ ਤਲਵਾਰ ਲਹਿਰਾਈ, ਹਿਲਾਈ, ਵਿਖਾਈ, ਡਰਾਉਣਾ ਚਾਹਿਆ। ਪ੍ਰਹਿਲਾਦ ਕਹਿੰਦਾ ਆ, ਪਿਤਾ ਜੀ ਤਲਵਾਰ ਤੁਹਾਡੀ, ਹੱਥ ਤੁਹਾਡਾ, ਰਾਜ ਤੁਹਾਡਾ, ਤੇ ਇੱਥੇ ਤੁਹਾਡੀ ਸਭਾ ਵਿੱਚ ਹੁਕਮ ਵੀ ਤੁਹਾਡਾ, ਸਭਾ ਤੁਹਾਡੀ, ਪਰ ਮੇਰੀ ਗਰਦਨ ਤੇ ਉਦੋਂ ਚੱਲਣੀ ਆ ਜਦੋਂ ਮੇਰੇ ਰਾਮ ਦਾ ਹੁਕਮ ਹੋਇਆ। ਜੇ ਮੇਰੇ ਰਾਮ ਦਾ, ਮੇਰੇ ਭਗਵਾਨ ਦਾ ਹੁਕਮ ਨਹੀਂ ਨਾ ਹੋਇਆ, ਤੇ ਤੁਹਾਡੇ ਹੱਥ 'ਚ ਪਕੜੀ ਹੋਈ ਤਲਵਾਰ ਮੇਰੀ ਗਰਦਨ ਤੇ ਨਹੀਂ ਚੱਲਣੀ, ਨਹੀਂ ਚੱਲਣੀ, ਤੇ ਚੱਲੀ ਵੀ ਨਹੀਂ। ਉਹ ਭਗਤ ਜਿਹੜੇ ਨੇ ਪਰਮਾਤਮਾ ਦੇ ਆਸ਼ਰਿਤ ਨੇ, ਪਰਮਾਤਮਾ ਦਾ ਆਸਰਾ ਰੱਖਦੇ। ਦੀਨਾ ਨਾਥ ਸਰਬ ਸੁਖ ਦਾਤਾ, ਉਹ ਦੀਨਾ ਗਰੀਬਾਂ ਦਾ ਮਾਲਕ ਏ ਤੇ ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ। ਨਾਨਕ ਹਰ ਚਰਨੀ ਮਨ ਰਾਤਾ। ਰੱਬ ਦੇ ਪਿਆਰਿਆਂ ਦਾ ਮਨ ਉਹਦੇ ਚਰਨਾਂ ਵਿੱਚ ਰਾਤਾ ਰੰਗਿਆ ਜਾਂਦਾ ਹੈ। ਦੀਨਾ ਨਾਥ ਅਨਾਥ ਕਰਨਾ ਮੈਂ, ਸਾਜਨ ਮੀਤ ਪਿਤਾ ਮਹਿ ਤਰੀਆ। ਹੇ ਦੀਨਾਂ ਤੇ ਦਿਆਲਤਾ ਕਰਨ ਵਾਲੇ ਮੇਰੇ ਵਾਹਿਗੁਰੂ, ਅਸੀਂ ਅਨਾਥ ਹਾਂ ਤੇ ਤੂੰ ਸਾਡੇ ਤੇ ਕਰਨਾ ਮੈਂ ਕਿਰਪਾ ਕਰ, ਮਿਹਰ ਕਰ, ਦਇਆ ਕਰ, ਤਾਂ ਅਸੀਂ ਬਚ ਸਕਦੇ ਹਾਂ। ਤੂੰ ਹੀ ਮੇਰਾ ਮਿੱਤਰ ਹੈ ਤੇ ਤੂੰ ਹੀ ਮੇਰਾ ਪਿਤਾ ਦੀ ਵੱਤ ਆ। ਜਿਸ ਤਰ੍ਹਾਂ ਪਿਤਾ ਪੁੱਤਰ ਦਾ ਦੁੱਖ ਨਹੀਂ ਸਹਾਰਦਾ, ਭੱਜ ਕੇ ਅਗੇਰੇ ਹੋ ਜਾਂਦਾ ਹੈ, ਮੇਰੇ ਵਾਹਿਗੁਰੂ ਭਗਤਾਂ ਨੂੰ ਦੁੱਖ ਆਵੇ ਤੇ ਤੂੰ ਦੁਖੀ ਹੁੰਨਾ ਹੈ, ਪੁੱਤਰ ਦੁਖੀ ਹੋਵੇ, ਬਾਪ ਪਿਆ ਵਿਲਕਦਾ ਹੁੰਦਾ ਆ। ਇੱਥੇ ਵੀ ਮਹਾਰਾਜ ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ। ਉਹਦੇ ਪਿਆਰਿਆਂ ਨੂੰ ਦੁੱਖ ਹੁੰਦਾ ਹੈ ਤੇ ਰੱਬ ਦੁਖੀ ਹੁੰਦਾ ਹੈ। ਸੰਸਾਰ ਉਹਦੇ ਪਿਆਰਿਆਂ ਨੂੰ ਸੁੱਖ ਦਿੰਦਾ ਹੈ ਤੇ ਰੱਬ ਸੰਸਾਰੀਆਂ ਤੇ ਖੁਸ਼ੀ ਪ੍ਰਗਟ ਕਰਦਾ ਹੈ, ਖੁਸ਼ ਹੁੰਦਾ ਹੈ। ਹੇ ਮੇਰੇ ਵਾਹਿਗੁਰੂ ਦੀਨਾ ਨਾਥ ਦਇਆਲ ਮੇਰੇ ਸੁਆਮੀ, ਦੀਨਾਂ ਤੇ ਕਿਰਪਾ ਕਰਨ ਵਾਲੇ ਦਇਆ ਦੇ ਘਰ ਮੇਰੇ ਮਾਲਕ, ਹੇ ਦੀਨਾ ਨਾਥ ਦਇਆਲ, ਦੀਨਾਂ ਤੇ ਕਿਰਪਾ ਕਰਨ ਵਾਲਿਆ, ਸਾਡਾ ਆਸਰਾ ਹੀ ਤੇਰੇ ਬਿਨਾਂ ਕੋਈ ਨਹੀਂ। ਅਨਾਥਾ ਨਾਥ ਭਗਤ ਭੈ ਮੇਟਣ, ਅਨਾਥ ਯਤੀਮ, ਜਿਹਦਾ ਕੋਈ ਆਸਰਾ ਨਹੀਂ। ਆਮ ਸਮਝਣ ਵਾਸਤੇ ਆਪਾਂ ਕਹਿੰਦੇ ਨਾ ਫਲਾਨਾ ਬੱਚਾ ਯਤੀਮ ਹੋ ਗਿਆ, ਨਾ ਉਹਦੀ ਮਾਂ ਰਹੀ, ਨਾ ਉਹਦਾ ਬਾਪ ਰਿਹਾ, ਨਾ ਕੋਈ ਭੈਣ, ਨਾ ਭਾਈ, ਨਾ ਅੰਗ, ਨਾ ਸਾਕ, ਉਹਦੀ ਮਦਦ ਕਰਨ ਵਾਲਾ ਕੋਈ ਨਹੀਂ। ਕੋਈ ਤਰਸ ਕਰੇ, ਉਹਨੂੰ ਕੱਪੜਾ ਦੇ ਦੇਵੇ, ਬਸਤਰ ਦੇ ਦੇਵੇ, ਭੋਜਨ ਦੇ ਦੇਵੇ, ਦੋ ਦਮੜੀਆਂ ਦੇ ਦੇਵੇ, ਨਹੀਂ ਤਰਸ ਆਇਆ ਤੇ ਨਾ ਸਹੀ। ਉਹ ਜਦੋਂ ਐਸੇ ਬੱਚੇ ਬਹੁਤੇ ਹੋ ਗਏ, ਇੱਕ ਥਾਂ ਤੇ ਉਹਨਾਂ ਨੂੰ ਤਰਸ ਵਾਲਿਆਂ ਨੇ ਇਕੱਠੇ ਕੀਤੇ, ਉਹਨੂੰ ਯਤੀਮਖਾਨਾ ਬਣਾ ਦਿੱਤਾ। ਇੱਥੇ ਰਹਿਣ ਵਾਲੇ ਨੇ ਉਹ ਬੱਚੇ ਜਿਨ੍ਹਾਂ ਦਾ ਕੋਈ ਨਹੀਂ। ਕਹਿੰਦੇ ਵਾਹਿਗੁਰੂ ਅਸੀਂ ਆਂ ਯਤੀਮ ਅਨਾਥ, ਸਾਡਾ ਕੋਈ ਨਹੀਂ ਹੋ ਮਹਾਰਾਜ, ਸਾਡੀ ਬਾਤ ਕੋਈ ਨਹੀਂ ਪੁੱਛਣ ਵਾਲਾ। ਤੂੰ ਕਿਰਪਾ ਕਰ, ਤੂੰ ਸਾਡਾ ਮਾਲਕ ਏਂ। ਔਰ ਭਗਤਾਂ ਦੇ ਅੰਦਰ ਜਿਹੜਾ ਭੈ ਆ ਨਾ ਕਿ ਤੇਰੇ ਤੋਂ ਦੂਰ ਜਾਂਦਾ, ਸੰਸਾਰ ਭਗਤਾਂ ਨੂੰ ਦਿਖਾਉਂਦਾ, ਭਲਿਆਂ ਨੂੰ ਚੋਟਾਂ ਮਾਰਦਾ ਹੈ। ਮਹਾਰਾਜ ਤੂੰ ਭਗਤਾਂ ਦੇ ਭੈ ਮੇਟ ਦੇਣਾ, ਭਗਤਾਂ ਦੇ ਭੈ ਦੂਰ ਕਰ ਦੇਣਾ, ਉਹਨਾਂ ਨੂੰ ਭੈ ਭੀਤ ਨਹੀਂ ਹੋਣ ਦਿੰਦਾ। ਇੰਨੀ ਕਿਰਪਾ ਕਰਦਾ। ਅਨਾਥੇ ਨਾਥ ਦਿਆਲ ਸੁਖ ਸਾਗਰ ਸਰਬ ਦੋਖ ਭੈ ਹਰਣੀ, ਸਾਰੇ ਉਹਨਾਂ ਦੇ ਭੈ ਨਾਸ਼ ਕਰ ਦੇਣਾ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਤਿਆ ਇਤਿਹਾਸ ਦੇ ਅੰਦਰ ਵਿਚਾਰ ਆਉਂਦੇ ਆ ਕਿ ਜਲੰਧਰ ਦਾ ਇੱਕ ਸੇਠ ਸੀ, ਬੜਾ ਸ਼ਾਹੂਕਾਰ ਸੀ, ਤੇ ਉਹਦੇ ਘਰ ਅੰਦਰ ਪੰਜ ਪੁੱਤਰ ਸਨ, ਪੰਜ। ਤੇ ਪੰਜਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਰਾਮਾ। ਉਹਦੇ ਤੇ ਉਹਦੇ ਪੁਰਬਲੇ ਕਰਮ ਜਾਗੇ। ਉਹ ਭਾਈ ਰਾਮਾ ਜਿਹੜਾ ਸੀ ਚੱਲਦਾ ਚਲਾਉਂਦਾ ਸਤਿਗੁਰੂ ਦੀ ਸੰਗਤ ਕਰਨ ਲੱਗ ਪਿਆ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਦੇ ਖੰਡੇ ਬਾਟੇ ਦੀ ਪੌਹਲ ਲੈ ਲਈ ਤੇ ਉਹਦਾ ਨਾਮ ਹੋ ਗਿਆ ਭਾਈ ਰਾਮ ਸਿੰਘ। ਦੂਜੇ ਭਾਈ ਜਿਹੜੇ ਸਨ, ਪਿਤਾ ਪੁਰਸ਼ੀ ਜਿਹੜਾ ਕੀਤਾ ਸੀ, ਚੰਗਾ ਸ਼ਾਹੂਕਾਰਾ ਸੀ, ਇਹ ਕੁਝ ਨਰਮ ਸੀ ਇਸ ਪਾਸੇ ਤੋਂ। ਇਹ ਗ੍ਰਸਤੀ ਆਪਣੀ ਨਿਭਾਉਂਦਾ ਹੋਇਆ ਇਹਦੇ ਘਰ ਅੰਦਰ ਇੱਕ ਬੇਟੀ ਨੇ ਜਨਮ ਲਿਆ, ਭਾਈ ਰਾਮ ਸਿੰਘ ਦੇ ਜਨਮ ਲਿਆ। ਤੇ ਭਾਈ ਰਾਮ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਰਹਿੰਦਾ ਤੇ ਜਿਹੜੀਆਂ ਛੋਟੀਆਂ ਝੜਫਾਂ ਹੁੰਦੀਆਂ ਸੀ ਨਾ ਰਾਜਿਆਂ ਨਾਲ ਲੜਾਈਆਂ, ਉਹਨਾਂ ਵਿੱਚ ਭਾਈ ਰਾਮ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਪਿੱਛੋਂ ਬੱਚੀ ਯਤੀਮ ਹੋ ਗਏ ਔਰ ਮਾਂ ਉਹਦੀ ਪਰਵਰਿਸ਼ ਕਰਦੀ ਰਹੇ। ਕੋਈ ਸਮਾਂ ਐਸਾ ਆਇਆ, ਚਲਦਿਆਂ ਚਲਦਿਆਂ ਮਾਂ ਵੀ ਦੁਨੀਆ ਤੋਂ ਚੜ੍ਹਾਈ ਕਰ ਗਈ। ਉਹ ਬੇਟੀ ਭਾਈ ਰਾਮ ਸਿੰਘ ਦੀ ਇਕੱਲੀ ਰਹਿ ਗਈ। ਤੇ ਜਿਹੜੇ ਉਹ ਸੇਠ ਦੇ ਚਾਰ ਪੁੱਤਰ ਸਨ ਨਾ, ਉਹਦੇ ਕੋਈ ਐਸੀ ਬਿਮਾਰੀ ਫੈਲੀ ਸੰਸਾਰ ਵਿੱਚ ਕਿ ਬਹੁਤ ਨੁਕਸਾਨ ਹੋਇਆ। ਉਹਦੇ ਚਾਰੋਂ ਪੁੱਤਰ ਚੜ੍ਹਾਈ ਕਰ ਗਏ ਜਿਹੜੇ ਬਚੇ ਸਨ। ਭਾਈ ਰਾਮ ਸਿੰਘ ਸ਼ਹੀਦ ਹੋ ਗਏ, ਦੂਜੇ ਚਾਰ ਵੀ ਉਹਦੇ ਸੇਠ ਦੇ ਚੜ੍ਹਾਈ ਕਰ ਗਏ। ਤੇ ਉਹ ਪੁੱਤਰਾਂ ਦੇ ਵਿਯੋਗ ਵਿੱਚ ਦੁੱਖ ਨਾਲ ਨੇਤਰਾਂ ਤੋਂ ਅੰਨ੍ਹਾ ਹੋ ਗਿਆ, ਅੱਖਾਂ ਤੋਂ।
ਔਰ ਰੋ ਰੋ ਕੇ ਅੰਧਾ ਹੋ ਗਿਆ। ਹੁਣ ਉਹ ਪੋਤਰੀ ਨੇ ਨਾ ਆਪਣੇ ਬਾਬੇ ਨੂੰ, ਦਾਦੇ ਨੂੰ ਬਾਬਾ ਕਿਹਾ ਜਾਂਦਾ ਸੀ, ਉਹਨੂੰ ਲੈ ਕੇ ਤੁਰਨਾ ਔਰ ਉਹਦਾ ਹੱਥ ਮੋਢੇ ਤੇ ਰੱਖਣਾ। ਤੇ ਜਦੋਂ ਕੋਈ ਆਸਰਾ ਨਾ ਰਿਹਾ, ਇੱਕ ਦਿਨ ਮਨ ਵਿੱਚ।